ਥੋੜ੍ਹੇ ਦਿਨ ਪਹਿਲਾਂ ਸੰਤਾਂ ਨੇ ਦੱਸ ਦਿੱਤਾ ਸੀ ਵੀ ਹੋ ਸਕਦਾ ਜੀ ਕਿ ਜਿਹੜੀ ਆ ਮਿਲਟਰੀ ਆ, ਇਹ ਘੇਰਾ ਪਾਏਗੀ, ਹੱਲਾ ਬੋਲੇਗੀ। ਸੰਤਾਂ ਵੱਲੋਂ ਇਹ ਸੀ ਵੀ ਭਾਈ ਤਿਆਰ ਬਰ ਤਿਆਰ ਰਹੋ ਜੀ, ਵੀ ਕਦੇ ਵੀ ਦੁਸ਼ਮਣ ਹੱਲਾ ਬੋਲ ਸਕਦਾ।
ਜੀ। ਸੰਤਾਂ ਦਾ ਕੀ ਰਿਐਕਸ਼ਨ ਸੀ?
ਸੰਤਾਂ ਦਾ ਰਿਐਕਸ਼ਨ ਇਹ ਸੀ ਵੀ ਡਟੇ ਰਹੋ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਵੱਟ ਮਰੇ ਕਬਹੂ ਨਾ ਛਾਡੈ ਖੇਤ।
ਪੁਰਜਾ ਪੁਰਜਾ
ਸੰਤਾਂ ਵੱਲੋਂ ਸੀ ਵੀ ਘੱਟ ਤੋਂ ਘੱਟ ਗੋਲੀ ਚਲਾਉਣੀ ਹੈ। 4 ਤਰੀਕ ਨੂੰ ਗੋਲਾਬਾਰੀ ਸ਼ੁਰੂ ਹੋਈ, ਸਾਰਾ ਦਿਨ ਚੱਲੀ, 4 ਦੀ ਰਾਤ ਨੂੰ ਚੱਲੀ, 5 ਦੇ ਦਿਨ ਨੂੰ ਚੱਲੀ। ਇਹ ਮਿਲਟਰੀ ਵਾਲੇ ਪਿਛਲੇ ਪਾਸਿਓਂ ਟੈਂਕੀ ਵਾਲੇ ਪਾਸੇ ਵੀ ਗੇਟ ਸੀਗਾ ਇੱਕ।
ਜੀ।
ਉਧਰੋਂ ਗੇਟ ਤੋੜ ਕੇ ਤੇ ਸਰਾਂ 'ਚ ਵੜੇ ਆ। ਸਰਾਂ 'ਚ ਵੜ ਕੇ ਤੇ ਫਿਰ ਇਹਨਾਂ ਨੇ ਆ ਕੇ ਬਰਸਟ ਮਾਰੇ ਸਾਰਿਆਂ ਕਮਰਿਆਂ 'ਚ ਤੇ ਨਾਲ ਬਾਹਰੋਂ ਕੁੰਡੇ ਲਾ ਦਿੱਤੇ। ਮੈਂ ਲੱਗਾ ਦੱਸਣ, ਰਾਤ ਨੂੰ ਸਾਡੇ ਕਮਰੇ ਦੀ ਬਾਰੀ ਖੁੱਲ੍ਹੀ ਸੀ ਤੇ ਸਾਡੇ ਸਾਹਮਣੇ ਬਿਲਕੁਲ ਕਮਰਾ ਸੀ ਦੂਜੀ ਮੰਜ਼ਿਲ ਤੇ।
ਜੀ।
ਉਹ ਜਿਉਂਦਿਆਂ ਨੂੰ ਸਾੜਿਆ ਉਹਨਾਂ ਨੇ, ਅੱਗ ਲਾ ਦਿੱਤੀ ਕਮਰੇ 'ਚ। ਤੇ ਮੁੜ ਕੇ ਦੇਖੋ, ਜਦੋਂ ਨਾ ਅਸੀਂ ਥੱਲੇ ਆ ਕੇ ਦੇਖਿਆ ਤੇ ਢੇਰ ਲੱਗੇ ਪਏ ਸੀ ਲਾਸ਼ਾਂ ਦੇ।
ਹਾਂਜੀ, ਹਾਂਜੀ।
ਥੱਲੇ ਸਰਾਂ ਦੇ ਇੰਨਾ ਢੇਰ ਲੱਗਾ ਸੀ ਵੀ ਬਰਾਂਡਿਆਂ ਨਾਲੋਂ ਉੱਚਾ ਥੱਲੇ ਵਾਲਾ ਥਾਂ ਹੋਇਆ ਸੀ। ਇੱਕ ਦੂਜੇ ਤੇ ਡਿੱਗੇ, ਇੱਕ ਦੂਜੇ ਤੇ ਡਿੱਗੇ। ਤੇ ਉੱਥੇ ਹੀ ਮੈਂ ਆਪਣੇ ਅੱਖੀਂ ਵੇਖਿਆ ਇੱਕ ਮਾਂ ਮਰੀ ਪਈ ਆ, ਉਹਦੇ ਤੇ ਉਹਦਾ ਬੱਚਾ ਜਿਹੜਾ ਨਾ ਵੀ ਦੁੱਧ ਦੀ ਇੱਛਾ ਵਾਸਤੇ ਨਾ ਉਹ ਕਦੇ ਇੱਧਰ ਜਾਂਦਾ, ਕਦੇ ਇੱਧਰ ਜਾਂਦਾ, ਮਾਂ ਦੇ ਮੂੰਹ ਵੱਲ ਜਾਂਦਾ ਤੇ ਕੋਸ਼ਿਸ਼ ਕਰਦਾ ਹਾਂ।
ਜੀ। ਮਾਂ ਦਾ ਸੀਨਾ ਲੱਭ ਰਿਹਾ। ਚੜ੍ਹਿਆ ਮਹੀਨਾ ਜੂਨ ਦਾ, ਸਾਡੇ ਸੀਨੇ ਪਾਉਂਦਾ ਛੇਕ। ਤੂੰ ਲਾਂਬੂ ਲਾਇਆ ਤਖ਼ਤ ਨੂੰ, ਸਾਨੂੰ ਅਜੇ ਵੀ ਦਿੰਦਾ ਸੇਕ। ਜਦੋਂ ਜਦੋਂ ਵੀ ਜੂਨ ਦਾ ਮਹੀਨਾ ਚੜ੍ਹਦਾ ਹੈ ਤਾਂ ਹਰ ਇੱਕ ਸਿੱਖ ਦੇ ਹਿਰਦੇ ਦੇ ਅੰਦਰ ਹੋਏ ਜ਼ਖਮ ਦੁਬਾਰਾ ਮੁੜ ਹਰੇ ਹੋ ਜਾਂਦੇ ਨੇ। 84 ਦਾ ਸਾਕਾ ਸ੍ਰੀ ਅਕਾਲ ਤਖ਼ਤ ਸਾਹਿਬ, ਜੋ ਸਮੇਂ ਦੀ ਹਾਕਮ ਸਰਕਾਰ ਅਤੇ ਉਹਨਾਂ ਦੇ ਅਧੀਨ ਫੌਜਾਂ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਕਿਸ ਤਰ੍ਹਾਂ ਬੇਦੋਸ਼ੇ ਸ਼ਰਧਾਲੂਆਂ ਨੂੰ ਉੱਥੇ ਗੋਲੀਆਂ ਨਾਲ ਭੁੰਨ ਕੇ ਸ਼ਹੀਦ ਕੀਤਾ ਗਿਆ। ਸੋ ਉਸ ਸਾਕੇ ਦੇ ਪ੍ਰਤੱਖਦਰਸ਼ੀ ਸਾਡੇ ਦਰਮਿਆਨ ਹਾਜ਼ਰ ਨੇ, ਬਹੁਤ ਹੀ ਸਤਿਕਾਰਯੋਗ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਜਿਨ੍ਹਾਂ ਨੇ ਇਸ ਸੰਤਾਪ ਨੂੰ ਆਪਣੇ ਪਿੰਡੇ ਤੇ ਹੰਢਾਇਆ। ਬਾਬਾ ਜੀ, ਸਵਾਗਤ ਹੈ ਤੁਹਾਡਾ Jujhar Times ਤੇ।
ਧੰਨਵਾਦ ਜੀ।
ਬਾਬਾ ਜੀ, ਆਪ ਜੀ ਨੇ ਜੋ ਸਾਕਾ ਨੀਲਾ ਤਾਰਾ ਹੋਇਆ ਹੈ, ਉਸ ਸੰਤਾਪ ਨੂੰ ਆਪਣੇ ਪਿੰਡੇ ਤੇ ਹੰਢਾਇਆ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਆਪ ਜੀ ਨੂੰ ਕਿ ਆਪ ਜੀ ਮਹਾਂਪੁਰਖਾਂ ਦੀ ਸੰਗਤ ਕਿਸ ਸਮੇਂ ਜਾਂਦੇ ਹੋ?
ਅਸੀਂ 1978 ਨੂੰ ਜਦੋਂ ਕਾਂਡ ਵਾਪਰਿਆ, 13 ਸਿੰਘ ਸ਼ਹੀਦ ਹੋਏ ਨੇ, ਉਸ ਤੋਂ ਪਹਿਲਾਂ ਮੈਂ ਨਿਰਮਲੇ ਸੰਤਾਂ ਕੋਲ ਪੜ੍ਹਦਾ ਸਾਂ।
ਜੀ ਜੀ।
ਅਤੇ ਜਦੋਂ ਪਤਾ ਲੱਗਾ ਫਿਰ ਉਸ ਸਮੇਂ ਅਸੀਂ ਸੰਤ ਜਰਨੈਲ ਸਿੰਘ ਕੋਲ ਆ ਗਏ 1978 'ਚ।
ਜੀ, ਇਹ ਮਤਲਬ ਤੁਹਾਨੂੰ ਜਦੋਂ 1 ਜੂਨ ਨੂੰ ਆਰਮੀ ਘੇਰਾ ਪਾਉਂਦੀ ਹੈ, ਤੁਹਾਨੂੰ ਇਸ ਬਾਰੇ ਕੋਈ ਪਹਿਲਾਂ ਇਨਫੋਰਮੇਸ਼ਨ ਹੈਗੀ ਸੀ?
ਪਹਿਲਾਂ ਥੋੜ੍ਹੇ ਦਿਨ ਪਹਿਲਾਂ ਸੰਤਾਂ ਨੇ ਦੱਸ ਦਿੱਤਾ ਸੀ ਵੀ ਹੋ ਸਕਦਾ ਕਿ ਜਿਹੜੀ ਆ ਮਿਲਟਰੀ ਆ ਇਹ ਘੇਰਾ ਪਾਏਗੀ, ਹੱਲਾ ਬੋਲੇਗੀ, ਇਹ ਦੱਸ ਦਿੱਤਾ ਸੀ।
ਜੀ ਜੀ।
ਖਾਸ ਕਰਕੇ ਉਹਨਾਂ ਨੇ ਇਹ ਸੀਗਾ ਵੀ ਬਾਰਡਰਾਂ ਦੇ ਉੱਤੇ ਜਿਹੜੇ ਏਰੀਏ ਜਿੰਨੇ ਵੀ ਪਿੰਡਾਂ ਦੇ ਨੇ ਸਾਰੇ ਬਾਰਡਰ ਦੇ ਏਰੀਏ 'ਤੇ ਵੀ ਉਹਨਾਂ ਨੂੰ ਅਲਰਟ ਰਹਿਣਾ ਚਾਹੀਦਾ।
ਜੀ ਵੀ ਤੁਹਾਡੀ ਕੋਈ ਉਸ ਸੰਬੰਧੀ ਕੋਈ ਤਿਆਰੀ ਸਿੰਘਾਂ ਦੀ ਜਾਂ ਮਹਾਂਪੁਰਖਾਂ ਵੱਲੋਂ ਤੁਹਾਨੂੰ ਬੁਲਾ ਕੇ ਕੋਈ ਸੰਬੋਧਨ ਕੀਤਾ ਗਿਆ ਹੋਵੇ?
ਨਹੀਂ, ਕੋਈ ਜ਼ਿਆਦਾ ਨਹੀਂ ਸੀ। ਸੰਤਾਂ ਵੱਲੋਂ ਇਹ ਸੀ ਵੀ ਭਾਈ ਤਿਆਰ ਬਰ ਤਿਆਰ ਰਹੋ ਵੀ ਕਦੇ ਵੀ ਦੁਸ਼ਮਣ ਹੱਲਾ ਬੋਲ ਸਕਦਾ।
ਜੀ ਜੀ ਜੀ।
ਹਾਂਜੀ।
ਅਤੇ ਜਦੋਂ 1 ਜੂਨ ਨੂੰ ਫੌਜ ਘੇਰਾ ਪਾਉਂਦੀ ਹੈ, ਉਸ ਦਿਨ ਕੋਈ ਗੋਲਾਬਾਰੀ ਹੁੰਦੀ ਆ?
ਉਸ ਦਿਨ ਹੋਈ ਗੋਲਾਬਾਰੀ ਹੋਈ ਆ, ਕੁਝ ਬੱਚੇ ਵੀ, ਕੋਈ ਬੀਬੀਆਂ ਵੀ, ਸਿੰਘ ਵੀ ਸ਼ਹੀਦ ਹੋਏ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਸਰਦਾਰ ਮਹਿੰਗਾ ਸਿੰਘ, ਜਿਹੜਾ ਮੇਰੇ ਵਿਦਿਆਰਥੀ ਸੀ ਗੱਤਕੇ ਦਾ, ਮੇਰੇ ਕੋਲ ਗੱਤਕਾ ਸਿੱਖਦੇ ਹੁੰਦੇ ਸੀ, ਅਤੇ ਉਹ ਸ਼ਹੀਦ ਹੋਏ ਨੇ।
ਜੀ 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 ਜੀ
ਅਤੇ 2 ਤਰੀਕ ਨੂੰ ਉਹਨਾਂ ਦਾ ਸਾਰਿਆਂ ਦਾ ਸੰਸਕਾਰ ਜਿਹੜਾ ਇਹਨਾਂ ਦਾ ਤਾਂ ਕਰਤਾ ਜਿੱਥੇ ਮੰਜੀ ਸਾਹਿਬ ਆ, ਉਹਦੇ ਨਾਲ ਜਿੱਥੇ ਨਿਸ਼ਾਨ ਸਾਹਿਬ ਆ, ਮਹਿੰਗਾ ਸਿੰਘ ਦਾ ਉੱਥੇ ਕੀਤਾ, ਕੁਝ ਸਰਾਂ ਵਿੱਚ ਕੀਤਾ ਜਿੱਥੇ ਪਾਣੀ ਵਾਲੀ ਟੈਂਕੀ ਦੇ ਕੋਲ।
ਜੀ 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 ਜੀ। ਅਤੇ ਫਿਰ ਤੁਸੀਂ ਉਸ ਸਮੇਂ ਕਿਹੜੀ ਜਗ੍ਹਾ 'ਤੇ ਤਾਇਨਾਤ ਸੀ?
ਜਿਹੜੇ ਕਾਰ ਸੇਵਾ ਵਾਲੇ ਬਾਬੇ ਹਜ਼ੂਰ ਸਾਹਿਬ ਤੋਂ ਆਏ ਸਨ ਨਾ, ਸੰਤਾਂ ਨੇ ਮੇਰੀ ਉਹਨਾਂ ਦੇ ਨਾਲ ਡਿਊਟੀ ਲਾਈ ਸੀ।
ਜੀ ਜੀ। ਕਿਹੜੀ ਜਗ੍ਹਾ?
40 ਸਿੰਘ ਆਏ ਸੀ ਲੰਗਰ ਹਾਲ 'ਤੇ, ਜਿੱਥੇ ਸੰਤ ਸਪੀਚ ਕਰਦੇ ਹੁੰਦੇ ਸੀ ਨਾ ਆ ਕੇ ਦਿਨ ਨੂੰ, ਅਤੇ ਉਹਨਾਂ ਦੇ ਨਾਲ ਸਾਡੀ ਡਿਊਟੀ ਲਾਈ ਹੋਈ ਸੀ ਵੀ ਤੁਸੀਂ ਇਹਨਾਂ ਦੇ ਨਾਲ ਰਹਿਣਾ।
ਜੀ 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 ਜੀ
ਅਤੇ ਉਹ ਜਦੋਂ ਫਿਰ ਪਤਾ ਲੱਗਾ ਫੌਜ ਦਾ, ਫਿਰ ਸਾਡੀ ਡਿਊਟੀ ਉਹਨਾਂ ਦੇ ਮੋਰਚਿਆਂ 'ਚ ਲਾਤੀ, ਲੰਗਰ ਵਾਲੇ ਮੋਰਚੇ 'ਤੇ।
ਜੀ ਜੀ ਜੀ।
ਵੀ ਜਿਵੇਂ ਅਸੀਂ 4 ਸਿੰਘ ਸੀ ਇੱਕ ਮੋਰਚੇ 'ਚ, ਜਿਹਦੇ ਵਿੱਚ ਮੈਂ, ਇੱਕ ਭਾਈ ਭਗਵਾਨ ਸਿੰਘ ਜਿਹੜੇ ਹੁਣ ਕੈਨੇਡਾ ਰਹਿੰਦੇ ਨੇ, ਇੱਕ ਮੰਗਲ ਸਿੰਘ ਅਤੇ ਇੱਕ ਜੋਗਾ ਸਿੰਘ।
ਜੀ ਮਹਾਰਾਜ। ਜੀ ਜੀ ਜੀ।
ਉਹ 2 ਸਿੰਘ ਸ਼ਹੀਦ ਹੋ ਗਏ ਸੀ, 2 ਅਸੀਂ ਬਚ ਗਏ ਸੀ।
ਹੋਰ ਕਿਹੜੀ ਕਿਹੜੀ ਜਗ੍ਹਾ 'ਤੇ ਮੋਰਚਾਬੰਦੀ ਕੀਤੀ ਵੀ ਸਿੰਘਾਂ ਨੇ?
ਲਗਭਗ ਸਾਰੇ ਪਾਸੇ ਸੀ।
ਅੱਛਾ ਜੀ।
ਹਾਂਜੀ।
ਤੇ ਆਪਣੇ ਹੋਰ ਕੋਈ ਆਪਣੇ ਜਥੇਬੰਦੀਆਂ ਜਿਵੇਂ ਸਿੱਖ ਸਟੂਡੈਂਟ ਫੈਡਰੇਸ਼ਨ ਸੀਗੀ ਜਾਂ ਮਹਾਂਪੁਰਖਾਂ ਦੇ ਜਿਹੜੇ ਸੰਗੀ ਸੀ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਸੀ ਇਹਦੇ ਵਿੱਚ?
ਇਹ 'ਚ ਸਿੱਖ ਸਟੂਡੈਂਟ ਫੈਡਰੇਸ਼ਨ ਸੀ ਤੇ ਜਾਂ ਦਮਦਮੀ ਟਕਸਾਲ ਸੀ। ਸਿੱਖ ਸਟੂਡੈਂਟ ਫੈਡਰੇਸ਼ਨ ਵਾਲੇ ਜਿਹੜੇ ਸੀ ਇੱਧਰ ਅਕਾਲ ਰੈਸਟ ਹਾਊਸ, ਪਾਣੀ ਵਾਲੀ ਟੈਂਕੀ, ਇਸ ਪਾਸੇ ਉਹ ਸਨ। ਬਾਕੀ ਲੰਗਰ ਵਾਲੇ ਪਾਸੇ ਬ੍ਰਹਮ ਬੂਟਾ ਤੇ ਹੋਰ ਅਕਾਲ ਤਖਤ ਸਾਹਿਬ ਵਾਲੇ ਪਾਸੇ ਤੇ ਆਟਾ ਮੰਡੀ ਡਿਉੜੀ ਵਾਲੇ ਪਾਸੇ, ਇਹ ਫਿਰ ਸਾਰੇ ਜਿਹੜੇ ਸੰਤਾਂ ਦੇ ਨਾਲ ਸਿੰਘ ਸੀ, ਅਸੀਂ ਸਾਰੇ ਉੱਧਰ ਸਾਂ।
ਜਦੋਂ ਫਿਰ ਉਹਨਾਂ ਵੱਲੋਂ ਕੋਈ ਗੋਲਾਬਾਰੀ ਕੀਤੀ ਜਾਂਦੀ ਹੈ ਫੌਜਾਂ ਵੱਲੋਂ ਜਾਂ CRPF ਵੱਲੋਂ, ਫਿਰ ਤੁਸੀਂ ਵੀ ਕੋਈ ਉੱਧਰੋਂ ਅੰਦਰੋਂ ਕੋਈ ਗੋਲਾਬਾਰੀ ਕਰਦੇ ਹੋ?
ਸੰਤਾਂ ਵੱਲੋਂ ਸੀ ਵੀ ਘੱਟ ਤੋਂ ਘੱਟ ਗੋਲੀ ਚਲਾਉਣੀ ਆ ਜਿਹੜੇ ਕੋਈ, ਤੇ ਉਸ ਸਮੇਂ ਚੱਲਦੀ ਸੀ ਬਹੁਤ ਘੱਟ ਪਹਿਲਾਂ ਪਹਿਲਾਂ ਸ਼ੁਰੂ 'ਚ।
ਇਹ ਮਤਲਬ ਤੁਸੀਂ 1 ਜੂਨ ਨੂੰ ਗੋਲੀ ਚੱਲੀ ਆ ਸਿੰਘਾਂ
ਨਹੀਂ, ਉਦੋਂ ਨਹੀਂ ਸਿੰਘਾਂ ਵੱਲੋਂ ਚੱਲੀ।
ਜੀ, 1 ਜੂਨ ਨੂੰ ਕੋਈ ਗੋਲੀ ਉਦੋਂ CRPF ਵੱਲੋਂ ਜਾਂ ਆਰਮੀ ਵੱਲੋਂ?
ਨਹੀਂ ਚੱਲੀ। ਜਿਹੜੀ ਚੱਲੀ ਹੈ 4 ਤਰੀਕ ਨੂੰ ਸਵੇਰੇ 4:45 ਵਜੇ, 4:30 ਵਜੇ ਜਿਹੜਾ ਅੰਮ੍ਰਿਤ ਵੇਲੇ ਹੋਇਆ ਨਾ, ਉਸ ਤੋਂ ਬਾਅਦ ਚ ਗੋਲਾਬਾਰੀ ਅੰਦਰੋਂ ਸ਼ੁਰੂ ਹੋਈ ਹੈ ਫਿਰ।
ਜੀ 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 ਜੀ। ਤੇ 2 ਤਰੀਕ ਨੂੰ ਫਿਰ ਕਿਸ ਤਰ੍ਹਾਂ?
2 ਤਰੀਕ ਨਹੀਂ, 1 ਤਰੀਕ ਨੂੰ ਚੱਲ ਕੇ ਮੁੜ ਕੇ ਬੰਦ ਹੋ ਗਈ।
ਲਗਾਤਾਰ ਚੱਲਦੀ ਹੈ?
2 ਤਰੀਕ ਨੂੰ ਨਹੀਂ ਗੋਲੀ ਚੱਲੀ ਤੇ 2 ਤਰੀਕ ਨੂੰ ਜਿਹੜੇ ਉੱਥੇ ਸ਼ਹੀਦ ਹੋਏ ਸੀ ਉਹਨਾਂ ਦਾ ਸੰਸਕਾਰ ਕੀਤਾ ਗਿਆ।
ਜੀ।
ਤੇ 3 ਤਰੀਕ ਨੂੰ ਗੁਰਪੁਰਬ ਸੀਗਾ ਗੁਰੂ ਅਰਜਨ ਦੇਵ ਜੀ ਦਾ, ਉਸ ਉਹਨਾਂ ਢਿੱਲ ਦਿੱਤੀ। ਪਹਿਲਾਂ ਕਰਫਿਊ ਲਾਇਆ ਸੀ, ਫਿਰ ਢਿੱਲ ਦੇ ਦਿੱਤੀ।
ਜੀ ਜੀ।
ਫਿਰ 4 ਤਰੀਕ ਨੂੰ ਸਵੇਰੇ ਅੰਮ੍ਰਿਤ ਵੇਲੇ, ਜਿਹੜਾ ਅੱਜ ਦਾ ਦਿਨ ਆ ਨਾ ਹੁਣ, ਨਾ ਸੌਰੀ, ਅੱਜ 5 ਹੋ ਗਏ, ਤੇ 4 ਤਰੀਕ ਨੂੰ ਅੰਮ੍ਰਿਤ ਵੇਲੇ ਫਿਰ ਸ਼ੁਰੂ ਹੋ ਗਈ ਸੀ, ਹਾਂਜੀ।
ਜੀ ਜੀ, ਇਹ ਦੁਬਾਰਾ ਸ਼ੁਰੂ ਹੋਈ। ਉਦੋਂ ਫਿਰ ਕੀ ਗੋਲ ਆਰਮੀ ਅੰਦਰ ਆਈ ਹੈ ਜਾਂ ਬਾਹਰੋਂ?
ਨਹੀਂ, ਪਹਿਲਾਂ ਮੋਰਚਿਆਂ 'ਚ ਉਹਨਾਂ ਨੂੰ ਗੋਲਾਬਾਰੀ ਸ਼ੁਰੂ ਕੀਤੀ ਉਹਨਾਂ ਨੇ, ਮਿਲਟਰੀ ਵੱਲੋਂ ਹੋਈ ਸ਼ੁਰੂਆਤ।
ਨਹੀਂ, ਮਿਲਟਰੀ ਵੱਲੋਂ ਮਤਲਬ ਅਟੈਕ ਕਰਨ ਤੋਂ ਪਹਿਲਾਂ ਕੋਈ ਅਨਾਉਂਸਮੈਂਟ ਕੋਈ ਸਿੰਘਾਂ ਨੂੰ ਜਾਂ ਸੰਗਤਾਂ ਨੂੰ ਕੋਈ ਕੀਤੀ?
ਨਹੀਂ, ਕੋਈ ਅਨਾਉਂਸਮੈਂਟ ਨਹੀਂ ਕੀਤੀ ਉਹਨਾਂ ਨੇ। ਹਾਂਜੀ, ਬਾਅਦ ਵਿੱਚ ਕੀਤੀ ਹੈ 5 ਤਰੀਕ ਨੂੰ, ਉਹ ਪਤਾ ਸੁਣਿਆ ਪਰ ਉਹ ਜਿਹੜੇ ਗਏ ਨੇ ਜਾਂ ਮਾਰਤੇ ਨੇ ਜਾਂ ਫੜ ਲਏ ਨੇ।
ਜਿਸ ਤਰ੍ਹਾਂ ਜੀ, ਜੀ ਜੀ।
ਹਾਂ।
ਨਹੀਂ, ਮਤਲਬ ਜਦੋਂ 4 ਤਰੀਕ ਨੂੰ ਅੰਦਰ ਆਰਮੀ ਜਾਂਦੀ ਹੈ, ਫਿਰ ਆਪਣੇ ਸਿੰਘ ਕਿੰਨੀ ਗੋਲਾਬਾਰੀ?
4 ਤਰੀਕ ਨੂੰ ਆਰਮੀ ਅੰਦਰ ਪ੍ਰਵੇਸ਼ ਕਰ ਸਕੀ।
4 ਨੂੰ ਬਾਹਰੋਂ ਗੋਲਾਬਾਰੀ ਹੁੰਦੀ ਰਹੀ,
ਬਾਹਰੋਂ ਚੱਲਦੀ ਰਹੀ ਗੋਲਾਬਾਰੀ।
ਕਿ ਉਸ ਦਿਨ ਕੋਈ ਆਪਣੇ ਸੰਗਤ ਦੇ ਵਿੱਚੋਂ ਕਿੰਨੇ ਕੁ ਸਿੰਘ ਸ਼ਹੀਦ ਹੋਏ ਨੇ?
ਉਹ ਤੇ ਵਿੱਚ ਮੋਰਚਾ ਸੀ, ਪਤਾ ਨਹੀਂ ਇਦਾਂ ਕਿੰਨੇ ਕੁ ਹੋਏ, ਕਿੱਥੇ ਕਦੋਂ ਹੋਏ।
ਸੰਗਤਾਂ ਜਿਹੜੀਆਂ ਦਰਸ਼ਨ ਕਰਨ ਵਾਸਤੇ ਆਈਆਂ
ਉਹ ਜਿਹੜੀਆਂ ਸੀ ਕੁਝ ਉਹ ਤਾਂ ਜਿਵੇਂ 4 ਤਰੀਕ ਨੂੰ ਬਾਹਰ ਸਰਾਂ ਚ ਆ ਗਈਆਂ ਜਾਂ ਹੋਰ ਪਾਸੇ ਚੱਲ ਗਈ ਸੰਗਤ। ਹਾਂਜੀ।
ਤੁਹਾਨੂੰ ਉਹਦਾ ਮੇਰੇ ਕੋਈ ਜਾਣਕਾਰੀ?
ਉਹਨਾਂ ਬਾਰੇ ਜਾਣਕਾਰੀ ਨਹੀਂ।
ਫਿਰ ਉਸ ਤੋਂ ਬਾਅਦ ਜਦੋਂ 4 ਤਰੀਕ ਨੂੰ ਗੋਲਾਬਾਰੀ ਲਗਾਤਾਰ ਚੱਲਦੀ ਹੈ, ਉਸ ਤੋਂ ਬਾਅਦ
ਆ ਫਿਰ ਲਗਾਤਾਰ 4 ਤਰੀਕ ਸਵੇਰੇ ਅੰਮ੍ਰਿਤ ਵੇਲੇ ਸ਼ੁਰੂ ਹੋ ਕੇ ਫਿਰ ਲਗਾਤਾਰ ਚੱਲੀ।
ਉਸ ਤੋਂ ਬਾਅਦ ਸੰਤਾਂ ਦਾ ਕੀ ਰਿਐਕਸ਼ਨ ਸੀ ਜੀ?
ਸੰਤਾਂ ਦਾ ਰਿਐਕਸ਼ਨ ਇਹ ਸੀ ਵੀ ਡਟੇ ਰਹੋ ਤੇ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪਟ ਮਰੇ ਕਬੂ ਨਾ ਛੱਡੇ ਖੇਤ।
ਜੀ। ਪੁਰਜਾ ਪੁਰਜਾ ਕੱਟ ਜੀ ਜੀ। ਫਿਰ ਤੁਹਾਨੂੰ ਸੰਤਾਂ ਦੇ ਉੱਥੇ ਕਿੰਨਾ ਟਾਈਮ ਤੁਸੀਂ ਲੜਦੇ ਰਹੇ ਲੰਗਰ?
ਉੱਥੇ 4 ਤਰੀਕ ਦੇ ਅੰਮ੍ਰਿਤ ਵੇਲੇ ਤੋਂ ਲੈ ਕੇ, ਪਹਿਲਾਂ ਮੈਂ ਸਵੇਰੇ ਅੰਮ੍ਰਿਤਸਰ ਦਰਬਾਰ ਸਾਹਿਬ ਜਿਹੜੀ ਅੰਦਰ ਦੀ ਸੇਵਾ ਹੁੰਦੀ ਹੈ ਨਾ, ਪ੍ਰਕਾਸ਼ ਹੁੰਦਾ ਤੇ ਇਸ਼ਨਾਨ ਹੁੰਦਾ।
ਜੀ ਜੀ।
ਉਹ 4 ਤਰੀਕ ਨੂੰ ਸਵੇਰੇ ਮੈਂ ਇਸ਼ਨਾਨ ਕਰਵਾ ਕੇ ਦਰਬਾਰ ਪ੍ਰਕਾਸ਼ ਹੋ ਗਿਆ। ਫਿਰ ਮੈਂ ਸਾਡਾ ਕਮਰਾ ਸੀਗਾ ਸਰਾਂ ਵਿੱਚ, ਉੱਧਰ ਚਲੇ ਗਏ। ਜਿਹੜੇ ਗ੍ਰਸਤੀ ਸੀ ਨਾ ਅਸੀਂ, ਸਾਡੇ ਕਮਰੇ ਸਰਾਂ ਵਿੱਚ ਸੀ ਅਤੇ ਉੱਧਰ ਅਸੀਂ ਚਲੇ ਗਏ। ਮੁੜ ਕੇ ਜਦੋਂ ਗੋਲਾਬਾਰੀ ਸ਼ੁਰੂ ਹੋ ਗਈ ਅਤੇ ਜਾ ਕੇ ਸੁੱਤੇ ਹੀ ਸਾਂ ਅਤੇ ਉੱਧਰੋਂ ਮੁੜ ਕੇ ਮੰਗਲ ਸਿੰਘ ਮੇਰੇ ਕੋਲ ਆਇਆ, ਕਹਿੰਦਾ ਵੀ ਆ ਜਾਓ ਉੱਧਰ। ਫਿਰ ਅਸੀਂ, ਸਾਡੀ ਇੱਕ ਡਿਊਟੀ ਚਾਰਾਂ ਦੀ ਇਕੱਠਿਆਂ ਦੀ ਸੀ।
ਜੀ ਜੀ।
ਫਿਰ ਅਸੀਂ ਉੱਥੇ ਆ ਗਏ ਮੋਰਚੇ 'ਚ।
ਤੁਹਾਡੇ ਵਿੱਚੋਂ ਕਿੰਨੇ ਕੁ ਸਿੰਘ ਸ਼ਹੀਦ ਹੋਏ?
ਜਿਹੜੇ ਸਾਡੇ ਮੋਰਚੇ 'ਚ ਤਾਂ ਚਾਰ ਜਣੇ ਸੀ, ਦੋ ਸ਼ਹੀਦ ਹੋਏ। ਉੱਦਾਂ ਤਾਂ ਲਗਭਗ ਜਿਹੜੇ ਕਾਰ ਸੀ 35-40 ਸਿੰਘ ਸੀ, 35-36 ਸਿੰਘ ਸ਼ਹੀਦ ਹੋ ਗਏ ਸੀ ਉੱਥੇ।
35-40। ਉਹਨਾਂ ਵਿੱਚੋਂ ਫਿਰ ਤੁਸੀਂ ਮਤਲਬ 5 ਤਰੀਕ ਨੂੰ ਗੋਲਾਬਾਰੀ ਹੁੰਦੀ ਹੈ, ਫਿਰ ਸੰਤਾਂ ਦਾ ਸ਼ਹੀਦ ਹੋਣ ਦਾ ਕੋਈ ਸਮਾਂ?
4 ਤਰੀਕ ਨੂੰ ਗੋਲਾਬਾਰੀ ਸ਼ੁਰੂ ਹੋਈ, ਸਾਰਾ ਦਿਨ ਚੱਲੀ, 4 ਦੀ ਰਾਤ ਨੂੰ ਚੱਲੀ, 5 ਦੇ ਦਿਨ ਨੂੰ ਚੱਲੀ।
ਜੀ।
5 ਦੀ ਰਾਤ ਨੂੰ ਸ਼ਾਮ ਦੇ ਵੇਲੇ ਮੈਨੂੰ ਬਾਬਾ ਠਾਰਾ ਸਿੰਘ ਨੇ, ਜੋ ਸਾਡੇ ਰਿਸ਼ਤੇਦਾਰ ਸੀ, ਮੇਰੇ ਸਹੁਰਿਆਂ ਚੋਂ ਰਿਸ਼ਤੇਦਾਰੀ ਪੈਂਦੀ, ਬਾਬਾ ਠਾਰਾ ਸਿੰਘ ਜਿਹੜੇ ਜਥੇਦਾਰ ਦਮਦਮੀ ਟਕਸਾਲ ਦੇ ਸਭ ਵਿੱਚ ਮਹਿਤੇ ਦੇ, ਅਤੇ ਉਹਨਾਂ ਨੇ ਕਿਹਾ ਵੀ ਮੇਰੇ ਘਰ ਦੀ ਵੀ ਨਾਲ ਸੀ, ਬੱਚੇ, ਮੇਰੀ ਡਿਊਟੀ ਲਾਈ ਸੀ ਸੰਤਾਂ ਨੇ ਪਾਉਂਟਾ ਸਾਹਿਬ ਪੜ੍ਹਾਉਣ ਦੀ, ਉਹ ਬੱਚੇ ਵੀ ਨਾਲ ਸਨ ਉਦੋਂ ਕੁਛ ਅਤੇ ਨਾਲ ਸੀ, ਹਾਂਜੀ।
ਜੀ ਜੀ। ਜੀ ਜੀ। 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 ਜੀ ਜੀ। ਤੁਹਾਡਾ ਪਰਿਵਾਰ ਨਾਲ ਸੀ ਮਤਲਬ? ਜੀ
ਅਤੇ ਇੱਕ ਬੱਚੀ ਉਹ ਸਾਡੀ ਸਿੰਘਣੀ ਨਾਲ ਪੜ੍ਹਦੀ, ਸਹੁਰੇ ਮੇਰੇ ਦਾ ਘਰ ਨਾਲ ਹੀ ਪਿਛਲੇ ਪਾਸੇ ਚੌਂਕ ਪ੍ਰਾਗਦਾਸ ਸੀ ਅੰਮ੍ਰਿਤਸਰ, ਅਤੇ ਉਹ ਵੀ ਉੱਥੇ ਦੇ ਬਾਬਾ ਥਾਰਾ ਸਿੰਘ ਜਿਹੜੇ ਸਾਡੇ ਰਿਸ਼ਤੇਦਾਰ ਸੀ, ਉਹਨਾਂ ਦੀ ਵੀ ਰਿਸ਼ਤੇਦਾਰੀ ਪੈਂਦੀ ਸੀ।
ਜੀ।
ਉਹ ਮੈਨੂੰ ਕਹਿੰਦੇ ਵੀ ਇਹ ਬੱਚੀ ਨੂੰ ਛੱਡ ਆਓ ਤੁਸੀਂ, ਉਹ ਦਰਸ਼ਨ ਕਰਨ ਆਈ ਸੀ ਦਰਬਾਰ ਸਾਹਿਬ ਮੇਰੀ ਸਿੰਘਣੀ ਨੂੰ ਵੇਖ ਕੇ ਅਤੇ ਫਿਰ ਉਹ ਉੱਥੇ ਰੁਕ ਗਈ।
ਜੀ। ਜੀ। ਜੀ।
ਮੈਨੂੰ ਕਹਿੰਦੇ ਇਹਨੂੰ ਛੱਡ ਆਓ ਤੁਸੀਂ, ਇਹਦੇ ਘਰੇ ਪੰਜਾਬ ਸਿੰਘ ਵਾਲੀ ਗਲੀ ਪਿਛਲੇ ਪਾਸੇ ਪੈਂਦੀ, ਛੱਡ ਕੇ ਆਓ।
ਠੀਕ ਹੈ ਜੀ।
ਅਤੇ ਨਾਲੇ ਕਹਿੰਦੇ ਵੀ ਆਹ ਬੱਚਿਆਂ ਨੂੰ ਅਤੇ ਤੁਸੀਂ ਆਪਣੀ ਸਿੰਘਣੀ ਨੂੰ, ਰਾਣੀ ਕਹਿੰਦੇ ਹੁੰਦੇ ਸੀ ਮੇਰੇ ਘਰ ਵਾਲੀ ਨੂੰ, ਵੀ ਇਹਨਾਂ ਨੂੰ ਤੁਸੀਂ ਨਾ ਉੱਥੇ ਸਰਾਂ 'ਚ ਛੱਡ ਆਓ, ਫਿਰ ਆ ਜਿਓ। ਫਿਰ ਅਸੀਂ ਜਦੋਂ ਛੱਡਣ ਗਏ ਹਾਂ ਸਰਾਂ 'ਚ, ਉਹਨਾਂ ਨੂੰ ਛੱਡਿਆ ਅਤੇ ਉਹ ਬੀਬੀ ਨੂੰ ਛੱਡਣ ਗਏ ਹਾਂ ਜਦੋਂ ਅਸੀਂ, ਅਤੇ ਉੱਧਰ ਪਿਛਲੇ ਪਾਸੇ ਪੁਰਾਣਾ ਅਕਾਲੀ ਦਲ ਦਾ ਦਫ਼ਤਰ ਹੁੰਦਾ ਸੀ ਛੋਟਾ ਜਿਹਾ, ਉਹਦੇ ਵਿੱਚ ਉਹ ਰਾਹ ਪਾੜਿਆ ਹੋਇਆ ਸੀ ਜਿੱਧਰੋਂ ਬੱਬਰ ਨਿਕਲ ਕੇ ਗਏ ਨੇ, ਅਤੇ ਉਹ ਥਾਣੀ ਅਸੀਂ ਫਿਰ ਉਹ ਬੱਚੀ ਨੂੰ ਛੱਡ ਕੇ ਆਏ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਨਾਲ ਇੱਕ ਟਾਂਗਰੇ ਦਾ ਸੀ, ਸਾਡੇ ਨਾਲ ਜੋਧਪੁਰ ਜੇਲ੍ਹ 'ਚ ਰਿਹਾ, ਸ਼ਹੀਦ ਸ਼ਹੀਦ ਉਹਨੂੰ ਕਹਿੰਦੇ ਸੀ, ਉਹ ਮੇਰੇ ਨਾਲ ਗਿਆ।
ਜੀ। ਠੀਕ ਹੈ ਜੀ। ਠੀਕ ਹੈ।
ਅਤੇ ਅਸੀਂ ਛੱਡ ਕੇ ਜਦੋਂ ਵਾਪਸ ਆਏ ਹਾਂ, ਵਿੱਚ ਵਿੱਚ ਦੀ ਰਸਤਾ ਸੀ, ਉੱਧਰੋਂ ਵਿੱਚ ਦੀ ਸਮੁੰਦਰੀ ਹਾਲ, ਸਮੁੰਦਰੀ ਹਾਲ ਦੇ ਵਿੱਚ ਨਾਨਕ ਨਿਵਾਸ 'ਚੋਂ ਸਮੁੰਦਰੀ ਹਾਲ ਅਤੇ ਸਰਾਂ ਵਾਲੇ ਪਾਸਿਓਂ ਵੀ ਇੱਕ ਰਾਹ ਪਾੜ ਕੇ ਬਣਾਇਆ ਹੋਇਆ ਸੀ।
ਠੀਕ ਹੈ ਜੀ।
ਅਤੇ ਉਧਰੋਂ ਫਿਰ ਅਸੀਂ ਅੰਦਰ ਆਏ ਹਾਂ, ਜਦੋਂ ਦੇਖਿਆ ਉਧਰੋਂ ਟੈਂਕ ਆ ਗਏ।
ਠੀਕ, ਅੰਦਰ ਵੜ ਗਏ।
ਹਾਂ, ਸਾਡੇ
5 ਤਰੀਕ ਨੂੰ ਮਤਲਬ ਕਿੰਨੇ ਵਜੇ ਦੇ ਸਮੇਂ, ਮਤਲਬ ਆਪਾਂ
ਉਹੀ 10-11 ਵਜੇ, 10 ਕੁ ਵਜੇ ਹੋਣਗੇ।
ਦਿਨੇ 10, 10, 11, ਰਾਤ ਦੇ 10 11 ਵਜੇ, 5 ਤਰੀਕ।
ਰਾਤ ਦੇ। ਹਾਂ, ਰਾਤੀ ਗਏ ਨਾ ਅਸੀਂ।
ਠੀਕ ਹੈ ਜੀ।
ਹਾਂ, 5 ਦੀ ਰਾਤ ਨੂੰ।
ਠੀਕ ਹੈ ਜੀ।
ਹਾਂ।
ਅਤੇ ਫਿਰ ਜਿਹੜਾ ਸੰਤਾਂ ਦੇ ਜਾਂ ਭਾਈ ਸੁਬੇਗ ਸਿੰਘ ਦੇ ਸ਼ਹੀਦ ਹੋਣ ਦੀ ਖਬਰ ਤੁਹਾਨੂੰ ਕਿਵੇਂ ਮਿਲਦੀ ਆ?
ਸਾਨੂੰ ਤੇ ਬਾਅਦ 'ਚ ਹੀ ਪਤਾ ਲੱਗਾ ਕੈਂਪਾਂ 'ਚ ਜਾ ਕੇ, ਉੱਥੇ ਤਾਂ ਕੋਈ ਹੈ ਨਹੀਂ ਸੀ ਆਪਸ ਵਿੱਚ।
ਤੁਹਾਨੂੰ ਅੰਦਰ ਜਦੋਂ ਸੰਤਾਂ ਦੇ ਸ਼ਹੀਦ ਹੋਣ ਬਾਰੇ ਕੋਈ ਪਤਾ ਨਹੀਂ?
ਅੰਦਰ ਨਹੀਂ ਸੀ ਕੋਈ ਪਤਾ ਲੱਗਾ।
ਜਿਹੜੇ ਸੰਤਾਂ ਨਾਲ ਸਿੰਘ ਸੀ ਉਹ ਕਿਹੜੇ ਸੀ?
ਕਾਫੀ ਸਿੰਘ ਸੀ ਜੋ ਕੋਈ ਸ਼ਹੀਦ ਹੋ ਗਏ ਨੇ, ਕੁਝ ਹੈਗੇ ਸੀ ਬੱਚੇ ਸਿੰਘ।
ਜੀ ਜੀ।
ਹਾਂਜੀ, ਜਾਣੀ ਜੇ ਬਾਬਾ ਤੁਹਾਡੇ ਗੁਆਂਢੀ ਬਾਬਾ ਮੁਖਤਿਆਰ ਸਿੰਘ ਮੁਖੀ ਜੀ, ਇਹ ਵੀ ਸਾਡੇ ਨਾਲ ਹੀ ਸਨ।
ਮੁਖਤਿਆਰ ਸਿੰਘ ਜੀ, ਹਾਂਜੀ ਹਾਂਜੀ। ਹਾਂਜੀ ਹਾਂ, ਉਹਨਾਂ ਦੇ ਦੱਸਦੇ ਨੇ ਵੀ ਅਖੀਰਲੇ ਟਾਈਮ ਉਹ ਅਰਦਾਸ ਕਰਕੇ ਬਾਹਰ ਆਏ ਨੇ।
ਹਾਂਜੀ ਹਾਂ ਜੀ, ਹਾਂਜੀ। ਜਦੋਂ ਉਹਨੂੰ ਆਏ ਤੇ ਫਿਰ ਉਹ ਅੱਗੇ ਛੱਜਾ ਡਿੱਗ ਗਿਆ, ਫਿਰ ਪਿੱਛੇ ਮੁੜ ਗਏ। ਤੇ
ਜਦੋਂ ਬਾਬਾ ਜੀ 1 ਜੂਨ ਨੂੰ ਮਤਲਬ ਅਟੈਕ ਕਰਦੇ ਨੇ ਅਤੇ 2 ਜਾਂ 3 ਦੇ ਦੌਰਾਨ ਕੋਈ ਗੱਲਬਾਤ ਸੰਤਾਂ ਨਾਲ ਹੁੰਦੀ ਹੈ ਕੋਈ ਪ੍ਰਸ਼ਾਸਨ ਦੀ ਜਾਂ ਕੋਈ ਸਮੇਂ ਦੀ ਹਕੂਮਤ ਦੀ?
ਨਹੀਂ, ਸਾਨੂੰ ਇੰਨਾ ਨਹੀਂ ਪਤਾ ਕਿਉਂਕਿ ਇੰਨੇ ਆਪਾਂ ਸੀਨੀਅਰ ਨਹੀਂ ਸੀ ਨਾ ਹੈਗੇ, ਜਿਵੇਂ ਜਿਹੜੀ ਮੇਨ ਕਤਾਰ 'ਚ ਨਹੀਂ ਸੀ ਆਪਾਂ ਤਾਂ ਸਿਪਾਹੀਆਂ ਦੀ ਕਤਾਰ ਵਿੱਚ ਸਾਂ ਆਪਾਂ, ਹੈ ਨਾ।
ਜੀ ਜੀ। ਜੀ ਜੀ। ਠੀਕ ਹੈ ਜੀ।
ਹਾਂਜੀ।
ਫਿਰ ਜਿਹੜੀ ਸੰਗਤਾਂ ਸ਼ਹੀਦ ਹੋਈਆਂ ਨੇ ਉਹਨਾਂ ਬਾਰੇ ਤੁਹਾਨੂੰ ਕੋਈ ਜਾਣਕਾਰੀ?
ਸੰਗਤਾਂ ਦੇ ਬਹੁਤ ਸ਼ਹੀਦ ਹੋਈਆਂ, ਬਹੁਤ ਹੋਈਆਂ।
ਅੱਛਾ ਜੀ।
ਹਾਂਜੀ, ਜਿਵੇਂ ਬਰਾਂਡਿਆਂ 'ਚ ਸੀ ਸੰਗਤ, ਜਿਵੇਂ ਉੱਥੇ
ਐਵੇਂ ਵਿਦੋਸ਼ਿਆਂ ਨੂੰ ਵੀ ਮਤਲਬ ਉਹਨਾਂ ਨੇ
ਬਦੋਸ਼ਿਆਂ ਨੇ ਇੱਥੇ ਤੱਕ, ਜਿਵੇਂ ਮੈਂ ਦੱਸਿਆ ਨਾ ਵੀ ਅਸੀਂ ਛੱਡਣ ਵਾਸਤੇ ਮੈਂ ਗਿਆ ਤੇ 6 ਦੀ ਰਾਤ ਨੂੰ ਟੈਂਕ ਆ ਗਏ।
ਜੀ ਜੀ।
ਅਸੀਂ ਉੱਥੇ ਸਰਾਂ 'ਚ ਰੁਕੇ, ਇੱਕ ਕਮਰਾ ਸੀ, ਹੈ ਨਾ, ਉਹਦਾ ਅਸੀਂ ਤਾਲਾ ਤੋੜ ਕੇ ਤੇ ਸਰਾਂ ਦਾ ਤੇ ਉਹਦੇ ਅੰਦਰ ਵੜ ਗਏ।
ਜੀ।
ਬੱਚੇ ਵੀ ਨਾਲ ਸੀ, ਘਰ ਦੀ ਸਾਡੇ ਨਾਲ ਸੀ, ਤੇ ਅਸੀਂ ਸਾਰੇ ਉੱਥੇ ਚਲੇ ਗਏ।
ਠੀਕ ਹੈ ਜੀ। ਜੀ।
ਇਹ ਮਿਲਟਰੀ ਵਾਲੇ ਪਿਛਲੇ ਪਾਸਿਓਂ ਟੈਂਕੀ ਵਾਲੇ ਪਾਸੇ ਵੀ ਗੇਟ ਸੀਗਾ ਇੱਕ, ਉਧਰੋਂ ਗੇਟ ਤੋੜ ਕੇ ਤੇ ਸਰਾਂ 'ਚ ਵੜੇ ਆ।
ਜੀ।
ਸਰਾਂ 'ਚ ਵੜ ਕੇ ਤੇ ਫਿਰ ਇਹਨਾਂ ਨੇ ਆ ਕੇ ਬਰਸਟ ਮਾਰੇ ਸਾਰਿਆਂ ਕਮਰਿਆਂ 'ਚ ਤੇ ਨਾਲ ਬਾਹਰੋਂ ਕੁੰਡੇ ਲਾਤੇ ਆ ਜਿਹੜੇ ਅੰਦਰ ਵੜੇ।
ਐਵੇਂ ਅੰਨ੍ਹੇਵਾਹੀ ਕੋਈ ਮਤਲਬ ਕੋਈ ਪੁੱਛਿਆ ਨਹੀਂ ਹੈਗਾ ਵੀ ਤੁਸੀਂ ਕੀ ਕਰਨਾ ਹੈ।
ਹਾਂ, ਉਹ ਹਾਂ, ਸਾਡੇ ਨਾਲ ਇੱਕ ਬੱਚਾ ਸੀ ਬਹਾਦਰ ਸਿੰਘ, ਅਸੀਂ ਸਾਰੇ ਉਸ 'ਤੇ ਸੀਗੇ ਥੱਲੇ।
ਜੀ ਜੀ।
ਉਹ ਸਿਮਰਨ ਕਰ ਰਿਹਾ ਸੀ, ਉਹ ਬੈਠਾ ਸੀ, ਉਹਦੇ ਉੱਤੇ ਬੈ ਕਰ ਫਿਰ ਉਹ ਇੱਕ ਸ਼ਹੀਦ ਹੋਇਆ ਸੀ ਸਾਡੇ ਕਮਰੇ 'ਚ।
ਠੀਕ।
ਹਾਂ।
ਅਤੇ ਉਸ ਤੋਂ ਬਾਅਦ ਸੰਤਾਂ ਦੇ ਸ਼ਹੀਦ ਹੋਣ ਤੋਂ ਬਾਅਦ ਫਿਰ ਤੁਸੀਂ ਉੱਥੋਂ ਕਿਵੇਂ ਬਾਹਰ ਆਉਣੇ?
ਨਹੀਂ, ਅਸੀਂ ਉੱਥੋਂ ਫਿਰ ਸਾਨੂੰ ਇਹਨਾਂ ਨੇ ਜਦੋਂ 6 ਦਾ ਦਿਨ ਚੜ੍ਹਿਆ ਨਾ, 10-11 ਕੁ ਵਜੇ ਸਾਨੂੰ ਇਹਨਾਂ ਨੇ ਅਨਾਉਂਸਮੈਂਟ ਕਰਕੇ ਵੀ ਤੁਸੀਂ ਬਾਹਰ ਆ ਜਾਓ, ਕਿਸੇ ਨੇ ਕੋਈ ਹਰਕਤ ਨਹੀਂ ਕਰਨੀ।
ਜੀ। ਇਹ 6 ਨੂੰ ਗੋਲਾਬਾਰੀ ਬੰਦ ਕਰਤੀ ਸੀ?
ਫਿਰ ਨਹੀਂ, ਗੋਲਾਬਾਰੀ ਚੱਲ ਰਹੀ ਸੀ ਮੋਰਚਿਆਂ 'ਚ, ਇਹ ਸਰਾਂਜ ਦੀ ਮੈਂ ਗੱਲ ਕਰ ਰਿਹਾ, ਉੱਧਰ ਤੇ ਚੱਲ ਰਹੀ, ਆਵਾਜ਼ ਆਈ ਜਾਂਦੀ ਸੀ।
ਜੀ ਜੀ। ਜਿਹੜਾ ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ, ਉੱਥੇ ਗੋਲਾ ਛੱਡਿਆ ਗਿਆ, ਉਹ ਕਦੋਂ ਛੱਡਿਆ ਗਿਆ?
ਉਹ ਤਾਂ 5 ਦੀ ਰਾਤ ਨੂੰ ਹੀ।
5 ਦੀ ਰਾਤ ਨੂੰ ਛੱਡਿਆ।
ਹਾਂ, 5 ਦੀ ਰਾਤ ਨੂੰ ਦੱਸਿਆ ਨਾ ਜਦੋਂ ਟੈਂਕ ਆਏ ਨੇ, 5 ਦੀ ਰਾਤ ਨੂੰ ਆਏ ਨੇ।
ਜੀ ਜੀ।
ਤੇ ਉੱਥੋਂ ਫਿਰ ਸਾਨੂੰ ਇਹਨਾਂ ਨੇ ਕਿਹਾ ਆ ਕੇ ਨਾ ਇੱਕਦਮ ਮਾਰ ਕੇ SLR ਦਾ ਬਰਸਟ ਤੇ ਬਾਹਰ ਆ ਜਾਓ।
ਜੀ।
ਬਾਹਰ ਆ ਗਏ ਅਸੀਂ ਕਮਰੇ 'ਚੋਂ।
ਠੀਕ ਹੈ, ਠੀਕ।
ਫਿਰ ਸਾਨੂੰ ਲੈ ਕਹਿੰਦੇ ਥੱਲੇ ਉਤਰੋ, ਪੌੜੀਆਂ ਉਤਰ ਕੇ ਉਹ ਦੂਜੀ ਨੰਬਰ ਮੰਜ਼ਿਲ 'ਤੇ ਸੀ, ਪੌੜੀਆਂ ਤੋਂ ਉਤਰੇ ਆ, ਬਾਕੀ ਬੱਚੇ ਤਾਂ ਅਗਾਂਹ ਲੰਘ ਗਏ।
ਜੀ।
ਫਿਰ ਮੈਨੂੰ ਉਹਨਾਂ ਨੇ ਮਿਲਟਰੀ ਵਾਲਿਆਂ ਨੇ ਕਾਫੀ ਕੁੱਟਿਆ ਮਾਰਿਆ। ਫਿਰ ਉਸ ਤੋਂ ਬਾਅਦ ਸਾਨੂੰ ਇੱਕ ਖੂੰਜਾ ਸਰਾਂ ਦਾ ਨਾ ਪਰਲੇ ਪਾਸੇ, ਉਸ ਪਾਸੇ ਸਾਨੂੰ ਬਿਠਾ ਦਿੱਤਾ।
ਅੱਛਾ ਜੀ। ਜੀ।
ਹੋਰ ਵੀ ਬੈਠੇ ਸੀ ਨਾਲ, ਸਾਨੂੰ ਇਕੱਠਿਆਂ ਬਿਠਾ ਦਿੱਤਾ।
ਜੀ ਜੀ।
ਅਤੇ ਜਦੋਂ ਅਸੀਂ ਥੱਲੇ ਉੱਤਰ ਕੇ ਆਏ ਹਾਂ, ਵੇਖਿਆ ਵੀ ਰਾਤ ਨੂੰ ਚੀਹ ਚਿਹਾੜਾ ਵੀ ਬੜਾ ਪੈ ਰਿਹਾ ਸੀ।
ਜੀ।
ਮੈਂ ਲੱਗਾ ਦੱਸਣ, ਰਾਤ ਨੂੰ ਸਾਡੇ ਕਮਰੇ ਦੀ ਬਾਰੀ ਖੁੱਲ੍ਹੀ ਸੀ ਅਤੇ ਸਾਡੇ ਸਾਹਮਣੇ ਬਿਲਕੁਲ ਕਮਰਾ ਸੀ ਦੂਜੀ ਮੰਜ਼ਿਲ 'ਤੇ।
ਜੀ।
ਉਹ ਜਿਉਂਦਿਆਂ ਨੂੰ ਸਾੜਿਆ ਉਹਨਾਂ ਨੇ, ਅੱਗ ਲਾ ਦਿੱਤੀ ਕਮਰੇ 'ਚ ਅਤੇ ਐਂ ਤੜਫਦੇ ਭੱਜਦੇ ਨਜ਼ਰ ਆ ਰਹੇ ਸੀ ਲੋਕ, ਜਿਵੇਂ ਅੱਗ ਲੱਗੀ ਨਾ ਤੂੰ ਜਿਉਂਦਿਆਂ ਨੂੰ ਲਾ ਕੇ ਨਾ।
ਜਿਉਂਦਿਆਂ ਨੂੰ ਅੱਗ ਨਾਲ ਲਾਤੀ ਜੀ।
ਇਹ ਕਮਰਾ ਸੀ ਸਾਹਮਣੇ ਨਜ਼ਰ ਆ ਰਹੇ ਸਾਨੂੰ, ਜਿਵੇਂ ਅੱਗ ਲੱਗੀ ਨਾ, ਜਦੋਂ ਅੰਦਰ ਉਹ ਬਾਰੀ ਵਿੱਚੋਂ ਨਜ਼ਰ ਆਉਂਦਾ ਸੀ ਭੱਜਦੇ।
ਤਾਂ ਬਹੁਤ ਦਰਦਨਾਕ ਸੀਨ ਹੋਊਗਾ ਜੀ।
ਹਾਂ, ਅਤੇ ਉਹ ਤਾਂ ਹੈਗਾ ਸੀਗਾ। ਅਤੇ ਮੁੜ ਕੇ ਦੇਖੋ, ਜਦੋਂ ਨਾ ਅਸੀਂ ਥੱਲੇ ਆ ਕੇ ਦੇਖਿਆ ਤਾਂ ਢੇਰ ਲੱਗੇ ਪਏ ਸੀ ਲਾਸ਼ਾਂ ਦੇ। ਜਿਹੜੀ ਸਰਾਂ ਜਿੱਥੇ ਟੈਂਕੀ, ਉਹ ਨੀਵਾਂ ਸੀ ਥਾਂ ਅਤੇ ਬਰਾਂਡੇ ਉੱਚੇ ਸੀ।
ਜੀ। ਹਾਂਜੀ ਹਾਂਜੀ।
ਥੱਲੇ ਸਰਾਂ ਦੇ ਇੰਨਾ ਢੇਰ ਲੱਗਾ ਸੀ ਵੀ ਬਰਾਂਡਿਆਂ ਨਾਲ ਉੱਚਾ ਥੱਲੇ ਵਾਲਾ ਥਾਂ ਹੋਇਆ ਸੀ। ਇਹਨੇ ਇੱਕ ਦੂਜੇ 'ਤੇ ਡਿੱਗੇ, ਇੱਕ ਦੂਜੇ 'ਤੇ ਡਿੱਗੇ ਅਤੇ ਹਾਂ, ਲਾਸ਼ਾਂ ਦੀਆਂ ਨਾ।
ਮਤਲਬ ਢੇਰੀਆਂ ਲੱਗੀਆਂ ਪਈਆਂ ਸੀ ਲਾਸ਼ਾਂ।
ਅਤੇ ਉੱਥੇ ਹੀ ਮੈਂ ਆਪਣੇ ਅੱਖੀਂ ਵੇਖਿਆ, ਇੱਕ ਮਾਂ ਮਰੀ ਪਈ ਆ, ਉਹਦੇ 'ਤੇ ਉਹਦਾ ਬੱਚਾ ਜਿਹੜਾ ਨਾ ਵੀ ਦੁੱਧ ਦੀ ਇੱਛਾ ਵਾਸਤੇ ਨਾ ਉਹ ਕਦੇ ਇੱਧਰ ਜਾਂਦਾ, ਕਦੇ ਇੱਧਰ ਜਾਂਦਾ, ਮਾਂ ਦੇ ਮੂੰਹ ਵੱਲ ਜਾਂਦਾ ਅਤੇ ਕੋਸ਼ਿਸ਼ ਕਰਦਾ ਦੁੱਧ ਪੀਣ।
ਜੀ। ਜੀ। ਮਾਂ ਦਾ ਸੀਨਾ ਲੱਭ ਰਿਹਾ।
ਹਾਂ, ਅਤੇ ਉੱਧਰੋਂ ਉਹ ਜਿਹੜਾ ਇੱਕ ਮਿਲਟਰੀ ਵਾਲੇ ਦੋ ਜਣੇ ਆਏ, ਉਹਨਾਂ ਨੇ ਇੱਕ ਨੇ ਫੜਿਆ ਇਸ ਤਰ੍ਹਾਂ, ਦੂਜੇ ਨੇ ਬਰਸਟ ਮਾਰ ਕੇ ਥੱਲੇ ਵਾਲਾ ਪਾਸਾ ਹੀ ਉਡਾ ਦਿੱਤਾ।
ਜੀ। ਹਾਂ।
ਬਹੁਤ ਬੱਚੇ ਨੂੰ, ਹਾਲੇ ਮੇਰੇ ਖਿਆਲ 7-8 ਕੁ ਮਹੀਨੇ ਦਾ ਹੋਏਗਾ, ਸਾਲ ਦਾ ਵੀ ਨਹੀਂ ਹੋਣਾ ਬੱਚਾ।
ਬੱਚੇ ਨੂੰ ਜੀ। ਵਾਹਿਗੁਰੂ।
ਅਤੇ ਉੱਥੇ ਅੱਖੀਂ ਅੱਖੀਂ ਦੇਖਿਆ, ਇਹ ਦੇਖਿਆ।
ਇਹ ਤੁਸੀਂ ਅੱਖੀਂ ਦੇਖਿਆ ਸੀ?
ਅਤੇ ਇੱਕ ਨਾ ਦੋ ਬੱਚੇ ਸਨ ਜਿਨ੍ਹਾਂ ਨੇ ਸਿਰ 'ਤੇ ਰੁਮਾਲ ਪਾਏ, ਬੜੇ ਸੋਹਣੇ, ਹਾਫ ਬਨੈਣਾਂ ਪਾਈਆਂ, ਚਿੱਟੇ ਕੱਛੇ ਪਾਏ, ਅਤੇ ਉਹ ਰੋਣ ਡੇ ਸੀ, ਮੰਮੀ ਡੈਡੀ, ਮੰਮੀ ਡੈਡੀ। ਉਹ ਕਹਿੰਦੇ ਤੇਰੇ ਮੰਮੀ ਡੈਡੀ ਕਹਿੰਦੇ ਉਹ ਸਾਹਮਣੇ ਉੱਧਰ ਹੈ, ਸਰਾਂ ਵਾਲੇ ਪਾਸੇ ਜਿਹੜਾ ਦਰਵਾਜ਼ਾ ਸੀ।
ਜੀ। ਜੀ।
ਅਤੇ ਉੱਧਰ ਨੂੰ ਉਹਨਾਂ ਨੇ ਜਦੋਂ ਗਏ ਬੱਚੇ, ਪਿੱਛੋਂ ਮਾਰਿਆ ਬਰਸਟ ਦੋਨਾਂ ਨੂੰ, ਦੋਨੋਂ ਢੇਰੀ ਕਰਤੇ। ਇੱਥੋਂ ਬਿਨਾਂ ਕਸੂਰ ਤੋਂ।
ਬਿਨਾਂ ਕਸੂਰ ਤੋਂ। ਵਾਹਿਗੁਰੂ।
ਇੱਥੋਂ ਤੱਕ ਜਿਹੜਾ ਸਰਾਂ ਹੈ ਨਾ, ਗੁਰੂ ਰਾਮਦਾਸ ਸਰਾਂ, ਇਹਦੇ ਥੱਲੇ ਇੱਕ ਬੇਸਮੈਂਟ ਬਣੀ ਹੋਈ ਹੈ।
ਜੀ। ਜੀ।
ਜਿਹੜੇ ਬੰਗਲਾਦੇਸ਼ੀ ਹੋਰ ਕਈ ਲੋਕ ਉੱਥੇ ਆ ਕੇ ਨਾ ਲੰਗਰ ਪਾਣੀ ਛਕ ਕੇ ਰਾਤ ਕੱਟ ਲੈਂਦੇ ਸੀ, ਅਤੇ ਜਾਂ ਹੋਰ ਰਿਕਸ਼ਾ ਰੇਹੜੀਆਂ ਵਾਲੇ ਜਾਂ ਕੋਈ ਹੋਰ ਵੀ। ਅਤੇ ਜਦੋਂ ਇਹ ਗੋਲੀ ਚੱਲੀ, ਜਿਹੜੇ ਹੋਰ ਸਿੱਖ ਵੀ ਪੰਜਾਬੀ ਜਾਂ ਹੋਰ ਵੀ ਸੀ, ਜਦੋਂ ਦੇਖਿਆ ਵੀ ਆ ਗਏ ਤਾਂ ਸਾਰੇ ਥੱਲੇ ਜਾ ਵੜੇ ਸੀ ਬੇਸਮੈਂਟ 'ਚ।
ਜੀ।
ਉਹਨਾਂ ਮੇਰਾ 12 ਕੁ ਵਜੇ ਦਾ ਟਾਈਮ ਹੋਣਾ, ਉਹਨਾਂ ਨੇ ਨਾ ਬਾਹਰ ਅੰਦਰੋਂ ਚਿੱਟਾ ਕੱਪੜਾ ਕੱਢਿਆ ਬਾਹਰ, ਕਿਸੇ ਨੇ ਦੱਸਿਆ ਹੋਣਾ, ਕੋਈ ਸਿਆਣਾ ਹੋਣਾ ਵਿੱਚ ਵੀ ਚਿੱਟਾ ਕੱਪੜਾ ਕੱਢੋ ਫਿਰ।
ਜੀ। ਜੀ ਜੀ।
ਅਤੇ ਉਹਨਾਂ ਨੇ ਚਿੱਟਾ ਕੱਪੜਾ ਕੱਢਿਆ ਅਤੇ ਇਹਨਾਂ ਨੇ ਅਨਾਉਂਸਮੈਂਟ ਕਰਤੀ ਵੀ ਆਪ ਹੱਥ ਖੜੇ ਕਰਕੇ ਆ ਜਾਓ, ਵੀ ਆਪਕੋ ਕੁਛ ਨਹੀਂ ਕੀਆ ਜਾਏਗਾ। ਫਿਰ ਆ ਗਏ ਸਾਰੇ, ਆ ਗਏ, ਲਾਈਨਾਂ ਲਾਤੀਆਂ।
ਜੀ।
ਲਾਈਨਾਂ ਲਾਈਆਂ ਅਤੇ ਲਾਈਨਾਂ ਦੇ ਵਿੱਚ ਜਦੋਂ ਬੈਠੇ ਨੇ, ਇੱਕ ਵਿਸਲ ਵੱਜੀ ਆ।
ਜੀ। ਜੀ।
H36 ਦੇ ਗ੍ਰਨੇਡ ਤੇ ਗੋਲੀਆਂ ਦੀ ਬੁਛਾੜ ਇੰਨੀ ਹੋ ਗਈ, ਜਿਹੜੇ ਉੱਥੇ ਐਂ ਲਾਈਨਾਂ ਲੱਗੀਆਂ ਸੀ, ਐਂ ਲੱਗੀ ਜਿਵੇਂ ਮਾਸ ਦੇ ਢੇਰ ਹੀ ਹੁੰਦੇ ਨੇ।
ਵਾਹਿਗੁਰੂ।
ਤੇ ਇੱਕ ਬੀਬੀ ਦੇ ਪੇਟ ਵਿੱਚੋਂ ਬੱਚਾ ਡਿੱਗਦਾ ਵੀ ਵੇਖਿਆ।
ਵਾਹਿਗੁਰੂ ਵਾਹਿਗੁਰੂ।
ਉਹਨਾਂ 'ਚ ਦੋ ਤਿੰਨ ਬੰਦੇ ਬਚੇ ਸੀ, ਸਾਡਾ ਜੋਧਪੁਰ ਜੇਲ੍ਹ 'ਚ ਰਹੇ ਆ।
ਜੀ। ਫਿਰ ਜਦੋਂ ਇਹ ਭਾਣਾ ਵਾਪਰਦਾ, ਉਸ ਤੋਂ ਬਾਅਦ ਤੁਹਾਨੂੰ ਫਿਰ ਕਿੱਥੇ ਲੈ ਕੇ ਜਾਂਦੇ ਨੇ?
ਸਾਨੂੰ ਮਿਲਟਰੀ ਕੈਂਪਾਂ 'ਚ।
ਅੱਛਾ ਜੀ। ਫਿਰ ਉੱਥੇ
ਮਿਲਟਰੀ ਕੈਂਪਾਂ 'ਚ ਸਾਨੂੰ ਲਿਆ ਕੇ 6 ਤਰੀਕ ਨੂੰ ਸਮਝ ਲਓ ਸ਼ਾਮ ਨੂੰ ਲੈ ਕੇ ਗਏ ਆ, 10 ਤਰੀਕ ਤੱਕ ਬੰਨ੍ਹ ਕੇ ਸੁੱਟ ਛੱਡਿਆ ਸਾਰਿਆਂ ਨੂੰ।
ਕੋਈ ਕੁਛ ਖਾਣ ਪੀਣ ਨੂੰ ਤੁਹਾਨੂੰ?
ਨਾ ਨਾ, ਕੁਛ ਨਹੀਂ, ਨਾ, ਬਸ ਐਂ ਬੰਨ੍ਹ ਕੇ ਸੁੱਟਿਆ, ਜਾਣੀ ਕਿ
ਉੱਥੇ ਤਸ਼ੱਦਦ ਵੀ ਕਰਦੇ ਰਹੇ ਤੁਹਾਡੇ?
ਨਹੀਂ, ਉੱਦਾਂ ਨਹੀਂ ਕੁਛ। ਹਾਂ, ਜਿਹੜੇ ਕੋਈ ਪਾਣੀ ਮੰਗਦਾ ਸੀ ਜਾਂ ਕੋਈ ਬੋਲਦਾ ਸੀ ਤੇ ਉਹਦੇ ਗੋਲੀ ਮਾਰ ਦਿੰਦੇ ਸੀ।
ਜੀ,
ਤੇ ਜਿਵੇਂ ਜਿਹੜਾ ਫਰਸ਼ ਇੰਨਾ ਸੜਿਆ ਹੋਇਆ ਸੀ ਵੀ ਜੇ ਹਿੱਲਣਾ ਹੁੰਦਾ ਸੀ ਮਾੜਾ ਮੋਟਾ, ਰਾਤ ਨੂੰ ਹਿੱਲ ਲਈਦਾ ਸੀ ਤੇ ਦਿਨ ਨੂੰ ਨਹੀਂ ਸੀ ਹਿੱਲ ਸਕਦੇ, ਵੀ ਸੜ ਜਾਣੀ ਮਾਸ ਸੜ ਕੇ ਸਾਡਾ ਮੁਸ਼ਕ ਆਉਣ ਲੱਗ ਪਿਆ ਸੀ।
ਜੀ, ਵਾਹਿਗੁਰੂ। ਫਿਰ ਤਾਂ 10 ਤਰੀਕ ਤੱਕ ਤੁਹਾਨੂੰ ਮਤਲਬ ਉੱਥੇ?
ਫਿਰ 10 ਤਰੀਕ ਨੂੰ ਸਾਨੂੰ ਇਹਨਾਂ ਨੇ ਫਿਰ ਉੱਥੇ ਸਕੂਲ ਸੀ, ਸਕੂਲ 'ਚ ਉਹਨਾਂ ਨੇ ਕਮਰਿਆਂ 'ਚ ਸਾਨੂੰ ਲੈ ਗਏ।
ਜੀ।
ਕਮਰਿਆਂ 'ਚ ਫਿਰ ਜਾ ਕੇ ਇੱਕ ਇੱਕ ਪੂੜੀ ਦਿੱਤੀ ਸਾਨੂੰ ਉਹਨਾਂ ਨੇ 10 ਤਰੀਕ ਨੂੰ।
ਇੱਕ ਇੱਕ ਪੂੜੀ?
ਹਾਂ, ਤੇ ਫਿਰ ਉੱਥੇ ਰੱਖਿਆ ਕੁਛ ਚਿਰ।
ਜੀ।
ਉੱਥੇ ਵੀ ਜਿਵੇਂ ਮਿਲਟਰੀ ਵਾਲਿਆਂ ਨੇ ਜੇ ਦੇਖਣਾ ਵੀ ਕਿਤੇ ਮਾੜੇ ਮੋਟੇ ਦੇਣਾ ਖਾਣ ਨੂੰ, ਤੇ ਨਾ ਮਗਰ ਹੀ ਕੁੱਤਾ ਛੱਡ ਦੇਣਾ।
ਵਾਹਿਗੁਰੂ। ਅੱਛਾ ਜੀ।
ਹਾਂ, ਜੇ ਕਿਸੇ ਨੇ ਵਿਚਾਰੇ ਨੂੰ ਕਿਸੇ ਦਾ ਹੱਥ ਰਹਿ ਜਾਣਾ, ਕਿਸੇ ਦਾ ਡਿੱਗ ਜਾਣਾ, ਕੋਈ ਇਸ ਤਰ੍ਹਾਂ ਕਰਕੇ ਕਾਫੀ ਕੀਤਾ ਉੱਥੇ।
ਫਿਰ ਵੀ ਮਤਲਬ ਆਰਾਮ ਨਾਲ ਜੇ ਇੱਕ ਇੱਕ ਪੂੜੀ ਦਿੱਤੀ, ਉਹ ਵੀ ਆਰਾਮ ਨਾਲ ਛਕਣ ਨਹੀਂ ਦਿੱਤੀ?
ਨਹੀਂ।
ਇੰਨਾ ਕਹਿਰ ਤੁਸੀਂ ਆਪਣੇ ਪਿੰਡੇ ਤੇ ਹੰਢਾਇਆ। ਫਿਰ ਤੁਹਾਨੂੰ ਉਸ ਤੋਂ ਬਾਅਦ ਕਿੱਥੇ ਲੈ ਕੇ ਜਾਂਦੇ ਨੇ?
ਸਾਨੂੰ 3 ਮਹੀਨੇ ਕੈਂਪਾਂ 'ਚ ਹੀ ਰੱਖਿਆ ਜਿੱਥੇ ਸਾਨੂੰ ਸੂਰਜ ਨਹੀਂ ਨਜ਼ਰ ਆਇਆ ਵੀ ਥੱਲੇ।
ਜੀ। ਫਿਰ ਤੁਹਾਡੇ ਪਰਿਵਾਰ ਨੂੰ ਕਦੋਂ ਮਤਲਬ ਇਸ ਬਾਰੇ ਕੋਈ ਸੂਚਨਾ?
ਸਾਡੇ ਪਰਿਵਾਰ ਨੂੰ 6 ਮਹੀਨੇ ਬਾਅਦ ਪਤਾ ਲੱਗਾ।
ਅੱਛਾ ਜੀ।
6, 4 ਕੁ ਮਹੀਨੇ ਬਾਅਦ ਲੱਗ ਗਿਆ ਹੋਣਾ, ਕਿਉਂਕਿ ਅਸੀਂ ਉੱਥੋਂ 3 ਮਹੀਨੇ ਉੱਥੇ ਰੱਖਿਆ, ਫਿਰ ਨਾਭੇ ਜੇਲ੍ਹ 'ਚ ਲਿਆਂਦਾ ਸਾਨੂੰ।
ਅੱਛਾ ਜੀ।
ਨਾਭੇ ਜੇਲ੍ਹ 'ਚ ਲਿਆਂਦਾ, ਫਿਰ ਨਾਭੇ ਜੇਲ੍ਹ ਤੋਂ ਅਸੀਂ ਚਿੱਠੀ ਪਾਈ, ਫਿਰ ਪਤਾ ਲੱਗਾ ਘਰਦਿਆਂ ਨੂੰ।
ਜੀ। ਉੱਥੋਂ ਫਿਰ ਤੁਹਾਡੀ?
ਉੱਥੋਂ ਫਿਰ ਸਾਨੂੰ ਜੋਧਪੁਰ ਜੇਲ੍ਹ 'ਚ ਲੈ ਗਏ।
ਜੀ। ਉੱਥੇ ਫਿਰ ਕਿੰਨਾ ਟਾਈਮ ਰਹੇ?
5 ਸਾਲ ਉੱਥੇ।
5 ਸਾਲ ਜੋਧਪੁਰ ਜੇਲ੍ਹ 'ਚ?
ਹਾਂਜੀ।
ਜੀ।
ਬਾਅਦ 'ਚ ਵੀ ਆ ਕੇ ਕਦੇ ਨਾਭਾ ਜੇਲ੍ਹ, ਕਦੇ ਪਟਿਆਲਾ ਜੇਲ੍ਹ, ਕਦੇ ਅੰਮ੍ਰਿਤਸਰ ਜੇਲ੍ਹ ਤੇ ਕਦੇ ਲੁਧਿਆਣਾ ਜੇਲ੍ਹ, 2-3 ਸਾਲ ਐ ਇੱਥੇ ਵੀ ਕਰਿਆ ਬਾਅਦ 'ਚ ਵੀ।
ਫਿਰ ਤੁਹਾਨੂੰ ਰਿਹਾਈ ਕਦੋਂ ਆਉਂਦੀ ਆ?
ਰਿਹਾਈ ਸਾਡੀ ਉੱਦਾਂ ਜਿਹੜੀ ਉੱਥੋਂ 99 'ਚ ਹੋਈ ਆ।
ਠੀਕ ਹੈ ਜੀ।
ਜੋਧਪੁਰ ਜੇਲ੍ਹ ਤੋਂ। ਹਾਂਜੀ।
ਰਿਹਾਈ ਤੋਂ ਬਾਅਦ ਤੁਸੀਂ ਆਪਣੇ ਘਰ ਆ ਜਾਂਦੇ ਹੋ?
ਹਾਂ, ਰਿਹਾਈ ਤੋਂ ਬਾਅਦ ਘਰ ਤੇ ਫਿਰ ਵੀ ਨਹੀਂ ਟਿਕਣ ਦਿੱਤਾ।
ਜੀ।
ਫਿਰ ਵੀ ਜਦੋਂ ਜਦੋਂ ਕਿਤੇ ਕਿਤੇ ਘਟਨਾ ਵਾਪਰਨੀ ਤੇ ਉਹਨਾਂ ਨੇ ਫਿਰ।